ਤੇ ਖਾਲਸਾ ਕਿਸੇ ਦੇ ਅਗਾੜੀ ਲੱਗਦਾ? ਖਾਲਸਾ ਵੱਢਿਆ ਜਾਊ, ਬੰਦ ਬੰਦ ਕੱਟਿਆ ਜਾਊ, ਖਾਲਸੇ ਨੂੰ ਰੂੰ 'ਚ ਲਪੇਟ ਕੇ ਅੱਗ ਲੱਗ ਜੂ, ਖਾਲਸਾ ਚਰਖੜੀਆਂ ਤੇ ਚੜ੍ਹ ਜੂ, ਪਰ ਖਾਲਸਾ ਅਗਾੜੀ ਲੱਗ ਕੇ ਨਹੀਂ ਭੱਜਦਾ। ਕਿ ਸਿੱਖ ਜਿਹੜੇ ਉਹ ਅੱਗੇ ਲੱਗ ਕੇ ਭੱਜ ਪੈਂਦੇ ਸੀ ਜਦੋਂ ਮੁਗਲ ਫੌਜ ਦਾ ਜ਼ੋਰ ਪੈਂਦਾ ਸੀ। ਦੋਸਤੋ, ਇਹਦੇ ਨਾਲ ਸੰਬੰਧਿਤ ਤੁਹਾਨੂੰ ਇੱਕ ਵਾਕਿਆਤ ਸੁਣਾਉਣਾ ਸੱਚਾ। ਸਿੱਖ ਅੱਗੇ ਲੱਗ ਕੇ ਭੱਜਦੇ ਨਹੀਂ ਸੀ, ਉਹਨਾਂ ਦਾ ਇੱਕ ਦਾਅ ਸੀ, ਇੱਕ ਪੇਚ ਸੀ। ਅੱਛਾ, ਕਸੂਰ ਸ਼ਹਿਰ ਦੇ ਜਿਹੜੇ ਹਾਕਮ ਉਹ ਬੜੇ ਜ਼ਾਲਮ ਸੀ, ਤੁਸੀਂ ਸੁਣਿਆ। ਤੇ ਕਸੂਰ ਸ਼ਹਿਰ ਦੀ ਪੰਚਾਇਤ ਖਾਲਸਾ ਦਲ ਕੋਲ ਆਈ ਸੀ ਆਪਣੀ ਮਦਦ ਲਈ। ਤੇ ਖਾਲਸਾ ਰਾਤ 2:30 ਵਜੇ ਜਾ ਕੇ ਕਸੂਰ ਪਿਆ ਸੀ। ਤੇ ਕਸੂਰ ਦੇ ਪਠਾਣਾਂ ਨੂੰ ਉਹਨਾਂ ਦੇ ਪਾਪਾਂ ਦੀਆਂ, ਉਹਨਾਂ ਦੇ ਕੁਕਰਮਾਂ ਦੀਆਂ ਸਜ਼ਾਵਾਂ ਦਿੱਤੀਆਂ ਸੀ। ਦਿਨ ਚੜ੍ਹੇ ਤੱਕ ਤਲਵਾਰ ਚੱਲੀ ਸੀ ਤੇ ਪਠਾਣਾਂ ਦਾ ਜਿੱਧਰ ਨੂੰ ਮੂੰਹ ਹੋਇਆ, ਉੱਧਰ ਨੂੰ ਭੱਜ ਗਏ ਸੀ। ਜਦੋਂ ਦਿਨ ਚੜ੍ਹਿਆ, ਰਸਾਈ ਹੋਈ, ਜਥੇਦਾਰ ਨੇ ਸਿੰਘਾਂ ਨੂੰ ਠੰਡਿਆਂ ਕੀਤਾ ਤੇ ਮੁੜ ਕੇ ਪੰਚਾਇਤ ਬੁਲਾਈ ਕਸੂਰ ਸ਼ਹਿਰ ਦੀ ਵੀ ਦੱਸੋ ਵੀ ਹੁਣ ਕਿਵੇਂ ਕਰਨੀ ਆ। ਤੇ ਪੰਚਾਇਤ ਇੰਨੀ ਡਰੀ ਸੀ, ਬ੍ਰਾਹਮਣ ਇੰਨੇ ਡਰੇ ਸੀ, ਉਹ ਕਹਿੰਦੇ ਕਿ ਖਾਲਸਾ ਇੱਕ ਰਾਤ ਹੋਰ ਸ਼ਹਿਰ 'ਚ ਰਵੇ। ਹੁਣ ਜੇ ਸਿੱਖ ਡਰਾਕਲ ਹੁੰਦੇ, ਅੱਗੇ ਲੱਗ ਕੇ ਭੱਜਣ ਵਾਲੇ ਹੁੰਦੇ, ਤੇ ਉਹ ਰਾਤ ਸ਼ਹਿਰ 'ਚ ਕਿਉਂ ਰੁਕਦੇ? ਉਹਨਾਂ ਆਪਣਾ ਕੰਮ ਕਰ ਲਿਆ ਸੀ ਤੇ ਮਾਲ ਪੱਠਾ ਵੀ ਉਹਨਾਂ ਦੇ ਹੱਥ ਲੱਗ ਗਿਆ ਸੀ ਤੇ ਉਹ ਲੈ ਕੇ ਹਰਨ ਹੋ ਜਾਂਦੇ। ਪਰ ਖਾਲਸੇ ਨੇ ਉੱਥੋਂ ਜਾਣਾ ਨਹੀਂ ਸਮਝਿਆ, ਕਾਇਰ ਨਹੀਂ ਸੀ ਖਾਲਸਾ ਵੀ ਹੁਣ ਅਸੀਂ ਸੋਧਾ ਲਾ ਤਾ ਤੇ ਹੁਣ ਜਨਤਾ ਨੂੰ ਆਣ ਕੇ ਮੁਸਲਮਾਨ ਹਾਕਮ ਸਤਾਉਣਗੇ। ਨੇ ਕਿਹਾ ਅਸੀਂ ਇੱਕ ਰਾਤ ਹੋਰ ਇੱਥੇ ਰਹਿੰਦੇ ਹਾਂ ਤੇ ਦਿਨ ਵੀ ਰਹਿੰਦੇ ਹਾਂ। ਸ਼ਹਿਰ ਦੇ ਆਲੇ ਦੁਆਲੇ ਖਾਲਸਾ ਬੈਠ ਜਾਂਦਾ। ਇੰਨੇ ਚਿਰ ਨੂੰ ਇਹ ਖਬਰਾਂ ਆਸੇ-ਪਾਸੇ ਜਿਹੜੇ ਵੱਡੇ ਪਠਾਣ ਜਾਂ ਚੌਧਰੀ ਸੀ, ਉਹਨਾਂ ਨੂੰ ਵੀ ਪਹੁੰਚ ਗਈਆਂ ਕਿ ਕਸੂਰ ਤੇ ਖਾਲਸੇ ਦਾ ਹਮਲਾ ਹੋਇਆ। ਉਹਨਾਂ ਆਪਣੇ, ਜਿਵੇਂ ਕਿਸੇ ਕੋਲ 200 ਸਿਪਾਹੀ ਸੀ, ਇੱਜ਼ਤ ਬੇਗ ਸੀ ਸ਼ਕਰਗੜ੍ਹ ਦਾ ਹਾਕਮ, ਉਹਨੇ 200 ਭੇਜ ਤੇ, ਕਿਸੇ ਨੇ 500 ਭੇਜ ਤੇ, ਤੇ ਇੰਨੇ ਚਿਰ ਨੂੰ ਲਾਹੌਰ ਵੀ ਖਬਰ ਚਲੀ ਗਈ। ਉੱਥੇ ਜਿਹੜੀ ਸ਼ਾਹੀ ਸੈਨਾ, ਉਹ ਵੀ ਕਸੂਰ ਵੱਲ ਨੂੰ ਹੋ ਤੁਰੀ। ਹੁਣ ਤੁਸੀਂ ਵੇਖੋ ਕਿ ਕਿੱਡੀ ਵੱਡੀ ਇਹ ਗੱਲ ਆ ਕਿ ਖਾਲਸਾ ਬੇਖੌਫ ਸ਼ਹਿਰ ਦੇ ਵਿੱਚ ਤੰਬੂ ਲਾ ਕੇ ਬੈਠਾ ਤੇ ਉਹਨਾਂ ਨੂੰ ਘੇਰਨ ਕਿੰਨੇ ਜਾਣੇ ਆ ਰਹੇ ਆ, ਮੁਗਲ, ਤੁਰਕ ਤੇ ਪਠਾਣ। ਗੱਲ ਹੁਣ ਮੈਂ ਤੁਹਾਡੇ ਨਾਲ ਇਹ ਮੁਕਾਉਣੀ ਵੀਰੋ ਵੀ ਤਿੰਨ ਤਰ੍ਹਾਂ ਦੇ ਬੰਦਿਆਂ ਦੇ ਨਾਲ ਸਿੰਘਾਂ ਦਾ ਵਾਹ ਸੀ ਤੇ ਤਿੰਨੇ ਅੱਜ ਵੀ ਗੂਗਲ ਤੇ ਸਰਚ ਕਰ ਲਓ, ਖੁੰਖਾਰ ਕਬੀਲੇ ਮੰਨੇ ਜਾਂਦੇ ਆ, ਮੁਗਲ, ਪਠਾਣ ਤੇ ਤੁਰਕ। ਤੁਰਕ ਧਾੜਵੀ ਸੀ, ਪਠਾਣ ਉਹਨਾਂ ਨਾਲ ਰਲ ਕੇ ਲੁੱਟਣ ਆਏ ਸੀ ਤੇ ਮੁਗਲਾਂ ਦਾ ਰਾਜ ਇੱਥੇ ਪਹਿਲਾਂ ਸੀ ਬਾਬਰ ਵੇਲੇ। ਅੱਛਾ, ਕੀ ਹੁੰਦਾ ਵਾ, ਸ਼ਾਮ ਤੱਕ ਥੋੜ੍ਹੇ ਬਹੁਤੇ ਜਿਹੜੇ ਮੁਸਲਮਾਨਾਂ ਨਾਲ ਲੜਾਈ ਖੰਡਾ ਖੜਕਦਾ ਤੇ ਰਾਤ ਨੂੰ ਲੜਾਈਆਂ ਬੰਦ ਹੋ ਜਾਂਦੀਆਂ ਸੀ। ਹੁਣ ਖਾਲਸਾ ਚਾਹੁੰਦਾ ਤੇ ਰਾਤ ਨੂੰ ਭੱਜ ਜਾਂਦਾ, ਪਰ ਰਾਤ ਨੂੰ ਥੋੜ੍ਹੀ ਭੱਜਿਆ। ਦਿਨ ਚੜ੍ਹਦੇ ਤਾਈਂ ਸ਼ਾਹੀ ਸੈਨਾ ਵੀ ਆ ਜਾਂਦੀ, 50-60 ਹਜ਼ਾਰ ਬੰਦਾ ਕਸੂਰ ਸ਼ਹਿਰ ਨੂੰ ਘੇਰਾ ਪਾ ਲੈਂਦਾ। ਤੇ ਕਿੰਨੇ ਬੰਦੇ ਅੰਦਰ? 450 ਗੁਰਬਖਸ਼ ਸਿੰਘ ਜੀ ਦੇ ਜਥੇ ਦੀ ਅਗਵਾਈ 'ਚ। ਉਹ 600, 650 ਆਏ ਸੀ, 150 ਜੰਗ ਦੇ ਕੰਮ ਆ ਗਿਆ ਸੀ ਪਿਛਲੀ ਰਾਤ। ਜਥੇਦਾਰ ਨੇ ਸੋਚਿਆ ਵੀ ਹੁਣ ਇਹ ਸੈਨਾ ਹੋ ਗਈ ਬਹੁਤ ਜ਼ਿਆਦੀ, ਇਹਨਾਂ ਨਾਲ ਜੇ ਲੜਾਂਗੇ ਤੇ ਸਾਰਾ ਖਾਲਸਾ ਇੱਥੇ ਹੀ ਸ਼ਹੀਦ ਹੋ ਜਾਣਾ, ਕਿਉਂਕਿ ਖਾਲਸਾ ਮੈਦਾਨ ਨਹੀਂ ਛੱਡਣਾ ਜਾਣਦਾ, ਰਣ ਤੱਤੇ ਹੀ ਜੂਝਦਾ ਉਹ। ਖਾਲਸੇ ਨੂੰ ਹੁਕਮ ਦਿੱਤਾ ਵੀ ਤਲਵਾਰ ਵਾਹ ਕੇ ਤੇ ਰਸਤਾ ਬਣਾ ਕੇ ਨਿਕਲ ਜਾਓ ਜਥੇਦਾਰ ਨੇ। ਤੇ ਖਾਲਸੇ ਇਵੇਂ ਹੀ ਕੀਤਾ, ਦੁਸ਼ਮਣ ਦੀਆਂ ਸਫਾਂ ਤੋੜ ਕੇ ਖਾਲਸਾ ਇੱਕ ਬੰਨੇ ਨੂੰ ਹੋ ਗਿਆ। ਹੁਣ ਇੱਥੋਂ ਦੇਖਿਓ ਵੀ ਟ੍ਰਿਕ ਖਾਲਸੇ ਦਾ, ਦਾਅ ਜਿਹੜਾ ਖਾਲਸੇ ਦਾ ਉਸ ਟਾਈਮ ਚੱਲਦਾ ਸੀ, ਜ਼ਰੂਰ ਸੁਣਿਓ ਮੇਰੇ ਵੀਰ। ਜਦੋਂ ਖਾਲਸਾ ਹਰਨ ਹੋਇਆ ਤੇ ਜਿਹੜੇ ਚਾਗੜ ਹੱਥੇ ਪਠਾਣ ਨਵੇਂ ਨਵੇਂ ਆਏ ਸੀ ਫੌਜ 'ਚ ਤੇ ਇਕੱਠੇ ਕੀਤੇ ਸੀ ਚੌਧਰੀਆਂ ਦੇ, ਪਠਾਣ ਤੇ ਤੁਰਕ, ਮੁਗਲ ਨਹੀਂ, ਉਹਨਾਂ ਆਖਿਆ, ਲੈ ਅਸੀਂ ਗਾੜੀ ਲਾ ਕੇ ਸਿੱਖ ਭਜਾ ਲਏ। ਉਹ ਇੰਨੇ 'ਚ ਹੀ ਬੜੇ, ਮਤਲਬ ਵੀ ਅਸੀਂ ਗਾੜੀ ਭਜਾ ਤੇ ਆ ਤੇ ਘੋੜੇ ਕੱਸ ਲਏ ਉਹਨਾਂ ਸਿੱਖਾਂ ਦੇ ਮਗਰ ਪਿੱਛਾ ਕਰਨ ਲਈ। ਤੇ ਜਿਹੜੇ ਮੁਗਲ ਪੁਰਾਣੇ, ਉਹਨਾਂ ਨੂੰ ਪਤਾ ਸੀ ਵੀ ਇਹ ਮਗਰ ਨਹੀਂ ਇਹਨਾਂ ਦੇ ਜਾਣਾ, ਇਹ ਤੇ ਚਲੇ ਗਏ ਆ ਤੇ ਮੁਸੀਬਤ ਟਲ ਗਈ ਨੇ, ਇਹ ਜੇ ਪਿਛਾਂਹ ਮੁੜ ਪਏ ਤੇ ਖਰਾ ਨਹੀਂ ਕੀ ਕਰ ਦੇਣਗੇ। ਮੁਗਲ ਇੰਨੇ ਡਰੇ ਸੀ। ਉਹ ਜਿਹੜੇ ਚਾਗੜ ਹੱਥੇ 250-300 ਪਠਾਣ ਤੇ ਤੁਰਕ ਸਿੱਖਾਂ ਦੇ ਪਿੱਛੇ ਲੱਗ ਗਏ। ਤੇ ਖਾਲਸਾ ਕੀ ਕਰਦਾ ਸੀ, 3-4 ਕੋਹ ਜਾ ਕੇ ਨਾ ਇੱਕਦਮ ਘੋੜਿਆਂ ਦੀਆਂ ਵਾਗਾਂ ਪਿਛਾਂਹ ਨੂੰ ਖਿੱਚਦਾ ਸੀ ਤੇ ਜਿੰਨੇ ਆਉਂਦੇ ਸੀ ਫਿਰ ਸਾਰੇ ਤਲਵਾਰ ਦੀ ਧਾਰ ਲੰਘਾ ਦਿੰਦਾ ਸੀ, 200-250। ਇਹ ਮੁਗਲ ਅਬਦੀਤਾਂ ਨੂੰ ਪਤਾ ਸੀ, ਜਿਹੜੇ ਮੁਗਲ ਚੌਧਰੀ ਪੁਰਾਣੇ ਸੀ, ਪਰ ਆਹ ਜਿਹੜੇ ਨਵੇਂ ਪਠਾਣ ਤੇ ਤੁਰਕ ਰਲੇ, ਇਹਨਾਂ ਨੂੰ ਇਹ ਸੀ ਵੀ ਅਸੀਂ ਤੇ ਖਾਲਸਾ ਗਾੜੀ ਲਾ ਲਿਆ ਤੇ ਖਾਲਸਾ ਕਿਸੇ ਦੇ ਗਾੜੀ ਲੱਗਦਾ? ਖਾਲਸਾ ਵੱਢਿਆ ਜਾਊ, ਬੰਦ ਬੰਦ ਕੱਟਿਆ ਜਾਊ, ਖਾਲਸੇ ਨੂੰ ਰੂੰ 'ਚ ਲਪੇਟ ਕੇ ਅੱਗ ਲੱਗ ਜੂ, ਖਾਲਸਾ ਚਰਖੜੀਆਂ ਤੇ ਚੜ੍ਹ ਜੂ, ਪਰ ਖਾਲਸਾ ਗਾੜੀ ਲੱਗ ਕੇ ਨਹੀਂ ਭੱਜਦਾ। ਉਹ ਭਾਊ ਜਿਹੜੇ ਚਾਗੜ ਹੱਠੇ ਪਠਾਣ ਤੇ ਤੁਰਕ ਆਏ ਸੀ, ਉਹ ਸਾਰੇ ਤਲਵਾਰ ਦੀ ਭੇਟ ਲੰਘ ਗਏ। ਤੇ ਮੁਗਲ ਇਸ ਗੱਲੋਂ ਅੰਦਰ ਖਾਤੇ ਖੁਸ਼ ਸੀ, ਕਿਉਂਕਿ ਉਹ ਤੇ ਆਪ ਆ ਕੇ ਉਹਨਾਂ ਤੇ ਜ਼ੋਰ ਪਾਉਂਦੇ ਸੀ। ਇਸ ਕਰਕੇ ਖਾਲਸਾ ਭੱਜਦਾ ਨਹੀਂ ਸੀ। ਖਾਲਸਾ ਜਿਹੜਾ ਵਾ ਜੰਗ ਦੇ ਵਿੱਚ ਹਰ ਕੁਝ ਜਾਇਜ਼ ਹੁੰਦਾ। ਇੱਕ ਵਾਰੀ ਮਹਾਰਾਜਾ ਸ਼ੇਰ ਸਿੰਘ ਕਿਸੇ ਮੁਲਤਾਨ ਮੁਹਿੰਮ ਤੇ ਸੀ ਤੇ ਉੱਥੇ ਇੱਕ ਕਿਲ੍ਹਾ ਆ ਗਿਆ ਸੀ ਬੜਾ ਪੱਕਾ, ਉਹ ਨਾ ਟੁੱਟੇ ਨਾ ਭੱਜੇ ਤੇ ਬੜਾ ਬੜਾ ਫੌਜ ਦਾ ਨੁਕਸਾਨ ਹੋ ਰਿਹਾ ਸੀ ਦੋਨੇ ਪਾਸੇ। ਉਹ ਜਿਹੜਾ ਉੱਥੋਂ ਦਾ ਪਠਾਣ ਸੀ, ਉਹ ਆਂਹਦਾ ਵੀ ਸ਼ੇਰ ਸਿਆਂ, ਆਪਾਂ ਲੋਕਾਂ ਦੇ ਪੁੱਤ ਜੂ ਮਰਾਉਣੇ ਆ ਤੇ ਆਹ ਮੇਰੇ ਚਾਰ ਮੁੰਡੇ ਆ, ਤੂੰ ਆਪਦੇ ਚਾਰ ਜਿਹੜੇ ਮਰਜ਼ੀ ਬੰਦੇ ਘੱਲ ਦੇ ਤੇ ਆਹ ਘੁਲ ਕੇ ਵੇਖ ਲੈਣ, ਜਿਹੜਾ ਜਿੱਤ ਗਿਆ ਉਹਦਾ ਕਿਲ੍ਹਾ। ਉਹ ਭਾਊ ਪਠਾਣ ਦੇ ਮੁੰਡੇ ਖਾਧੇ ਦੁੱਧ ਮੱਖਣਾ ਨਾਲ ਪਲੇ ਤੇ ਖਾਲਸਾ ਫੌਜ ਫੌਜ ਦੇ ਹਿਸਾਬ ਨਾਲ ਹੀ ਖੁਰਾਕ ਸੀ। ਉਹ ਜਨਰਲ ਵੈਂਤੁਰਾ ਵੀ ਨਾਲ ਸੀ। ਉਹ ਭਾਊ ਜਦੋਂ ਧੰਨਾ ਸਿੰਘ ਮਲਵਈ ਵੀ ਨਾਲ ਸੀ। ਉਹ ਭਾਊ ਜਦੋਂ ਹੋਈ ਉਹਨਾਂ ਦੀ ਪਕੜ ਤੇ ਉਹ ਕਿੱਥੇ ਪੈਰ ਲੱਗੇ ਦੇਣ ਸਿੱਖਾਂ ਦੇ। ਸਿੱਖ ਪਛਾਣ ਪਿਛਲੇ ਪੈਰੀਂ ਤੇ ਉਹ ਕਿਲ੍ਹੇ ਦੀ ਫਸੀਲ ਤੇ ਪਠਾਣ ਚੜ੍ਹ ਕੇ ਵੇਖੇ, ਨਾਲ ਉਹਦੀ ਬੇਗਮ, ਨਾਲ ਉਹ ਮੁੰਡਿਆਂ ਦੀਆਂ ਬੇਗਮਾਂ। ਤੇ ਉਹ ਸ਼ੇਰ ਸਿੰਘ ਆਂਹਦਾ ਲਾਗੇ ਜਿਹੜੇ ਫੌਜੀ, ਬਹਿ ਜਾਓ ਹੁਣ। ਤੇ ਉਹ ਆਂਹਦਾ ਧੰਨਾ ਹੋ ਮਲਵਈ ਵੀ ਇਹ ਤੇ ਜੀ ਆਪਾਂ, ਉਹ ਆਂਹਦਾ ਵਾਅਦਾ ਕਾਹਦਾ ਜੰਗ 'ਚ, ਕਾਹਦਾ ਵਾਅਦਾ ਹੁੰਦਾ ਜੰਗ 'ਚ, ਜੋ ਦਾਅ ਚੱਲਿਆ ਉਹ ਜਾਇਜ਼ ਹੁੰਦਾ। ਉਹ ਭਾਊ ਉਹਨਾਂ ਢਾਹ ਲਏ, ਫਿਰ ਫੌਜ ਪੈ ਗਈ ਤੇ ਫੇਰ ਕੀ ਉਹਨਾਂ ਕਰਨਾ ਸੀ। ਤੇ ਉਹ ਫਿਰ ਪਠਾਣੀਆਂ ਮਾਰ ਕੇ ਕਟਾਰਾ ਆਪਦੇ ਆਪ ਨੂੰ ਖਤਮ ਕਰ ਲਿਆ ਸੀ ਪਠਾਣ ਵੀ। ਤੇ ਉਹ ਦੋ ਨਿੱਕੇ ਬੱਚੇ ਸੀ, ਉਹ ਸ਼ੇਰ ਸਿੰਘ ਲੈ ਆਇਆ ਸੀ ਖਾਲਸਾ ਰਾਜ 'ਚ, ਪੜ੍ਹਾ ਕੇ ਨੌਕਰੀਆਂ ਤੇ ਲਵਾਏ ਸੀ। ਮਤਲਬ ਜੰਗ 'ਚ ਗੱਲ ਕੀ ਕਿ ਸਭ ਕੁਝ ਜਾਇਜ਼ ਹੁੰਦਾ। ਖਾਲਸਾ ਭੱਜਦਾ ਨਹੀਂ ਸੀ, ਖਾਲਸੇ ਦਾ ਇੱਕ ਦਾਅ ਸੀ ਤੇ ਹਮੇਸ਼ਾ ਹੀ ਇਹ ਕਰਦਾ ਸੀ। ਯਾਰ ਕਿੱਥੇ ਕਿੱਦਾਂ 2 ਲੱਖ ਮਰਹੱਟਿਆ ਫੌਜ ਸੀ ਤੇ ਅਬਦਾਲੀ ਕੋਲ 40,000 ਬੰਦੇ ਸੀ ਸਾਰੇ ਜਦੋਂ, ਤੇ ਉਹ ਉਹਨੂੰ ਲੜਨ ਲਈ ਜਦੋਂ ਦੱਖਣ ਤੋਂ ਤੁਰੇ, ਕੋਈ ਛੋਟਾ 10 ਪਿੰਡਾਂ ਵਾਲਾ ਰਾਜਾ, ਉਹ ਤੋਂ ਵੀ ਉਹ ਮਦਦ ਮੰਗਣ ਗਏ, ਜੋ ਕੋਈ 20 ਪਿੰਡਾਂ ਵਾਲਾ, ਉਹਨੂੰ ਵੀ ਆਖਿਆ ਸਾਡੀ ਮਦਦ ਕਰ। ਹਰ ਇੱਕ ਦੇ ਉਹ ਗਾੜੀ ਹੱਥ ਜੋੜਦੇ ਗਏ ਵੀ ਸਾਡਾ ਆਓ ਇਕੱਠੇ ਹੋ ਕੇ ਲੜੀਏ। ਤੇ ਸਿੱਖਾਂ ਜਦੋਂ ਅਬਦਾਲੀ ਮਰਹੱਟਿਆਂ ਨੂੰ ਹਰਾ ਕੇ ਲੰਘਣ ਲੱਗਾ ਤੇ ਇਹਨਾਂ ਉਹਦੀ ਉਹ ਤੋਪ ਹੀ ਖੋਹ ਲਈ, ਜਿਹੜੀ ਉਹ ਗੋਲਾ ਮਾਰਦੀ ਸੀ ਵੱਡਾ 21 ਕਿਲੋ ਵਾਲਾ, ਤੇ ਨਾਲੇ ਉਹਨੂੰ ਭਜਾ ਕੇ ਛੱਡ ਕੇ ਕਿੱਥੋਂ ਤਾਈਂ ਆਏ। ਜਦੋਂ ਅਖੀਰਲੀ ਵਾਰੀ ਅਬਦਾਲੀ ਆਇਆ ਤੇ ਗੁਜਰਾਤੋਂ ਹੀ ਮੁੜ ਗਿਆ ਸੀ। ਸਿੱਖ ਹਮੇਸ਼ਾ ਹੀ ਖਾੜਕੂ ਸੁਭਾਅ ਦੇ ਰਹੇ, ਜਿੰਨਾ ਚਿਰ ਗੁਰੂ ਨਾਲ ਜੁੜੇ ਰਹੇ। ਪਰ ਜਦੋਂ ਗੁਰੂ ਨੂੰ ਟੁੱਟੇ ਆ, ਅੱਜ ਤੁਹਾਡੇ ਸਾਹਮਣੇ ਆ ਸ਼ਰਾ, ਅੱਜ ਕੀ ਕਰਨ ਡਏ ਆ। ਸੋ ਚੰਗੀ ਲੱਗੀ ਸ਼ੇਅਰ ਕਰਿਓ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।